ਨਮਸਕਾਰ ਦੋਸਤੋ, ਮੈਂ ਰੋਹਿਤ ਭੰਡਾਰੀ ਸਵਾਗਤ ਕਰਦਾ ਤੁਹਾਡਾ ਆਪਣੇ ਪ੍ਰੋਗਰਾਮ 'ਚ। ਦੋਸਤੋ, ਅੱਜ ਗੱਲ ਕਰਦੇ ਰਾਸ਼ੀਆਂ ਦੇ ਹਾਲ ਦੀ। ਮੇਸ਼ ਤੋਂ ਲੈ ਕੇ ਮੀਨ ਤੱਕ ਤੁਹਾਨੂੰ ਸਾਰੀ ਰਾਸ਼ੀਆਂ ਦੇ ਹਾਲ ਦੱਸਾਂਗਾ। ਸਭ ਤੋਂ ਪਹਿਲਾਂ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਦੀ ਗੱਲ ਕੀਤੀ ਜਾਵੇ ਤਾਂ ਅੱਜ ਦਾ ਸਿਤਾਰਾ ਪਰਿਵਾਰ ਦੇ ਵਿੱਚ ਖੁਸ਼ਹਾਲੀ ਵਾਲਾ ਰਹਿਣ ਵਾਲਾ, ਸਫਲਤਾ ਵਾਲਾ ਰਹਿਣ ਵਾਲਾ ਔਰ ਘਰ ਦੇ ਵਿੱਚ ਖੁਸ਼ਹਾਲੀ ਰਹੇਗੀ, ਸਫਲਤਾ ਮਿਲੇਗੀ ਔਰ ਉੱਨਤੀ ਦੇ ਚਾਂਸਸ ਅੱਜ ਬਣੇ ਹੋਏ ਆ। ਮਨ ਖੁਸ਼ ਰਹੇਗਾ, ਮਦਰ ਦੀ ਸਿਹਤ ਵਿੱਚ ਸੁਧਾਰ ਹੋਏਗਾ ਔਰ ਪਰਿਵਾਰ ਦੇ ਵਿੱਚ ਕੋਈ ਅੱਛੀ ਖਬਰ ਤੁਹਾਨੂੰ ਮਿਲ ਸਕਦੀ ਹੈ। ਕਰਨਾ ਕੀ ਤੁਸੀਂ? ਆਪਣੀ ਮਾਂ ਦੇ ਆਸ਼ੀਰਵਾਦ ਲੈ ਕੇ ਘਰੋਂ ਜ਼ਰੂਰ ਜਾਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਵ੍ਰਿਸ਼ਭ ਰਾਸ਼ੀ ਵਾਲਿਆਂ ਵਾਸਤੇ। ਵ੍ਰਿਸ਼ਭ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਸਿਤਾਰਾ ਅੱਜ ਖਰਚੇ ਵਾਲਾ ਰਹੇਗਾ। ਅੱਜ ਖਰਚੇ ਹੁੰਦੇ ਰਹਿਣਗੇ। ਉਹ ਖਰਚੇ ਮੈਡੀਸਨ ਦੇ ਉੱਪਰ ਵੀ ਹੋ ਸਕਦੇ ਆ, ਕਿਸੇ ਹੋਰ ਚੀਜ਼ਾਂ 'ਤੇ ਵੀ ਹੋ ਸਕਦੇ ਆ। ਵਿਦੇਸ਼ ਤੋਂ ਕੋਈ ਅੱਛੀ ਖਬਰ ਮਿਲ ਸਕਦੀ ਹੈ। ਵਿਦੇਸ਼ ਤੋਂ ਵਿਦੇਸ਼ ਜਾਣਾ ਵੀ ਹੋ ਸਕਦਾ ਹੈ। ਵਿਦੇਸ਼ ਦੇ ਲਈ ਅਗਰ ਜਾਣਾ ਚਾਹੁੰਦੇ ਹੋ ਤਾਂ ਅੱਜ ਦਾ ਦਿਨ ਤੁਹਾਡੇ ਲਈ ਬਹੁਤ ਵਧੀਆ ਹੈ। ਟਿਕਟ ਬੁਕਿੰਗ ਕਰਾਉਣ ਲਈ ਜਾਂ ਆਪਣੀ ਫਾਈਲ ਸਬਮਿਟ ਕਰਵਾਉਣ ਲਈ ਅੱਜ ਦਾ ਦਿਨ ਤੁਹਾਡਾ ਬਹੁਤ ਅੱਛਾ ਰਹਿਣ ਵਾਲਾ ਹੈ। ਦੋਸਤੋ, ਹੁਣ ਗੱਲ ਕਰਦੇ ਹਾਂ ਮਿਥੁਨ ਰਾਸ਼ੀ ਵਾਲਿਆਂ ਵਾਸਤੇ। ਮਿਥੁਨ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਮਿਥੁਨ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਜਿਹੜਾ ਹੈ ਉਹ ਕਾਫੀ ਲਾਭ ਵਾਲਾ ਰਹੇਗਾ, ਪ੍ਰੋਫਿਟ ਵਾਲਾ ਰਹੇਗਾ, ਬੈਨੀਫਿਟ ਵਾਲਾ ਰਹੇਗਾ ਔਰ ਪੈਸਾ ਆਏਗਾ। ਪੈਸੇ ਦੇ ਸੰਬੰਧੀ ਜਿਹੜੀਆਂ ਪਰੇਸ਼ਾਨੀਆਂ ਚੱਲ ਰਹੀਆਂ ਸੀ, ਉਹਨਾਂ ਦੇ ਮਸਲੇ ਹੱਲ ਹੋ ਜਾਣਗੇ ਔਰ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਰਹੇਗਾ। ਔਰ ਅਗਰ ਅੱਜ ਵਪਾਰ ਥੋੜ੍ਹਾ ਜਿਹਾ ਮੱਧਮ ਚੱਲ ਰਿਹਾ ਤਾਂ ਫਿਰ ਵੀ ਘਬਰਾਉਣ ਦੀ ਲੋੜ ਨਹੀਂ ਹੈ। ਸ਼ਾਮ ਤੱਕ ਤੁਹਾਨੂੰ ਰਿਲੀਫ ਮਿਲਣੀ ਸ਼ੁਰੂ ਹੋ ਜਾਏਗੀ ਔਰ ਸਿਤਾਰਾ ਤੁਹਾਨੂੰ ਕਾਫੀ ਕੁਛ ਦੇ ਕੇ ਜਾਏਗਾ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਧਰਮ ਸਥਾਨ ਦੇ ਉੱਪਰ ਦੁੱਧ ਦਾ ਦਾਨ ਜ਼ਰੂਰ ਕਰਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਕਰਕ ਰਾਸ਼ੀ ਵਾਲਿਆਂ ਵਾਸਤੇ। ਕਰਕ ਰਾਸ਼ੀ ਵਾਲੇ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਬਿਜ਼ਨਸ ਦੇ ਵਿੱਚ ਬੈਨੀਫਿਟ ਮਿਲਣ ਦੇ ਚਾਂਸਸ ਬਣੇ ਹੋਏ ਆ। ਅਗਰ ਜੋਬ ਕਰਦੇ ਹੋ ਤਾਂ ਜੋਬ ਦੇ ਵਿੱਚ ਬੈਨੀਫਿਟ ਮਿਲਣ ਦੇ ਚਾਂਸਸ ਬਣੇ ਹੋਏ ਆ, ਪ੍ਰਮੋਸ਼ਨ ਦੇ ਚਾਂਸਸ ਬਣੇ ਹੋਏ ਆ ਔਰ ਇਸ ਦੇ ਨਾਲ ਨਾਲ ਇੱਛਾਵਾਂ ਦੀ ਪੂਰਤੀ ਦੇ ਚਾਂਸਸ ਬਣੇ ਹੋਏ ਆ। ਤਾਂ ਅੱਜ ਕੌਨਫੀਡੈਂਸ ਲੈਵਲ ਵੀ ਕਾਫੀ ਅੱਛਾ ਜਾਏਗਾ ਔਰ ਇੱਕ ਵੱਖਰਾ ਜੋਸ਼ ਤੁਹਾਨੂੰ ਦੇਖਣ ਨੂੰ ਮਿਲੇਗਾ। ਔਰ ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ, ਪਾਣੀ ਦੇ ਵਿੱਚ ਹਲਦੀ ਪਾ ਕੇ ਜ਼ਰੂਰ ਨਹਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਸਿੰਘ ਰਾਸ਼ੀ ਵਾਲਿਆਂ ਵਾਸਤੇ। ਸਿੰਘ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਧਾਰਮਿਕ ਯਾਤਰਾ ਦਾ ਰਹੇਗਾ। ਕੋਈ ਧਾਰਮਿਕ ਯਾਤਰਾ ਹੋ ਸਕਦੀ ਹੈ, ਕਿਤੇ ਹੋਰ ਵੀ ਜਾਣਾ ਹੋ ਸਕਦਾ ਹੈ। ਬਜ਼ੁਰਗਾਂ ਦਾ ਆਸ਼ੀਰਵਾਦ ਮਿਲੇਗਾ। ਅੱਜ ਗੁਰੂਜਨਾਂ ਨਾਲ ਮਿਲਣ ਦਾ ਚਾਂਸਸ ਬਣੇ ਹੋਏ ਹੈ। ਕਿਸੇ ਗੁਰੂ ਸੰਤ ਮਹਾਤਮਾ ਦੇ ਤੁਸੀਂ ਦਰਸ਼ਨ ਕਰਨੇ ਜ਼ਰੂਰ ਜਾ ਸਕਦੇ ਹੋ ਜਾਂ ਉਹਨਾਂ ਦਾ ਤੁਹਾਨੂੰ ਆਸ਼ੀਰਵਾਦ ਜ਼ਰੂਰ ਮਿਲੇਗਾ ਅੱਜ ਦੇ ਦਿਨ। ਅੱਜ ਦੇ ਦਿਨ ਤੁਹਾਡੀ ਕਿਸਮਤ ਤੁਹਾਡਾ ਪੂਰਾ ਸਾਥ ਦੇਗੀ। ਅਗਰ ਕੋਈ ਕੰਮ ਰੁਕ ਰਿਹਾ ਸੀ ਤਾਂ ਅੱਜ ਤੁਹਾਡਾ ਪੂਰਾ ਹੋ ਜਾਏਗਾ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਧਰਮ ਸਥਾਨ ਦੇ ਉੱਪਰ ਅੱਜ ਚਾਵਲਾਂ ਦਾ ਦਾਨ ਜ਼ਰੂਰ ਕਰਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਕੰਨਿਆ ਰਾਸ਼ੀ ਵਾਲਿਆਂ ਵਾਸਤੇ। ਕੰਨਿਆ ਰਾਸ਼ੀ ਵਾਲੇ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਥੋੜ੍ਹਾ ਜਿਹਾ ਪਰੇਸ਼ਾਨੀ ਦਾ ਟਾਈਮ ਰਹੇਗਾ, ਥੋੜ੍ਹਾ ਜਿਹਾ ਅੜਚਨ ਦਾ ਟਾਈਮ ਰਹੇਗਾ। ਕੰਮ ਦੇ ਵਿੱਚ ਵੀ ਦਿੱਕਤਾਂ ਆਉਣਗੀਆਂ, ਬੋਸ ਨਾਲ ਗੜਬੜ ਹੋ ਸਕਦੀ ਹੈ, ਪਰਿਵਾਰ ਦੇ ਵਿੱਚ ਥੋੜ੍ਹਾ ਜਿਹਾ ਕਲੇਸ਼ ਦਾ ਮਾਹੌਲ ਰਹਿ ਸਕਦਾ ਹੈ। ਡਰਾਈਵ ਧਿਆਨ ਨਾਲ ਕਰਨਾ, ਕੋਈ ਚੋਟ ਲੱਗਣ ਦੇ ਚਾਂਸਸ ਵੀ ਬਣੇ ਹੋਏ ਹੈ, ਕੋਈ ਸੱਟ ਲੱਗਣ ਦੇ ਚਾਂਸਸ ਵੀ ਬਣੇ ਹੋਏ ਹੈ। ਇਸ ਲਈ ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਅੱਜ ਦੇ ਦਿਨ ਤੁਸੀਂ ਧਰਮ ਸਥਾਨ ਦੇ ਉੱਪਰ ਚਾਵਲਾਂ ਦਾ ਦਾਨ ਜ਼ਰੂਰ ਕਰਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ।
ਦੋਸਤੋ, ਹੁਣ ਗੱਲ ਕਰਦੇ ਤੁਲਾ ਰਾਸ਼ੀ ਵਾਲਿਆਂ ਵਾਸਤੇ। ਤੁਲਾ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਪਤੀ ਪਤਨੀ ਦੇ ਸੰਬੰਧ ਮਜ਼ਬੂਤ ਹੋਣਗੇ। ਕੋਈ ਤੁਹਾਨੂੰ ਨਵਾਂ ਰਿਸ਼ਤਾ ਆ ਸਕਦਾ ਹੈ। ਅਗਰ ਤੁਸੀਂ ਆਪਣੇ ਬੱਚੇ ਦਾ ਰਿਸ਼ਤਾ ਕਰਨਾ ਚਾਹ ਰਹੇ ਹੋ ਤਾਂ ਅੱਜ ਤੁਹਾਡਾ ਰਿਸ਼ਤਾ ਪੱਕਾ ਹੋ ਸਕਦਾ ਹੈ। ਕਿਸੇ ਲੜਕੀ ਨੂੰ ਦੇਖਣ ਜਾਣਾ ਹੋ ਸਕਦਾ ਹੈ ਜਾਂ ਕਿਸੇ ਲੜਕੇ ਨੂੰ ਦੇਖਣ ਜਾਣਾ ਵੀ ਹੋ ਸਕਦਾ ਹੈ। ਅਗਰ ਤੁਹਾਡਾ ਇਹ ਪ੍ਰੋਗਰਾਮ ਬਣਿਆ ਹੋਇਆ ਤਾਂ ਤੁਹਾਡਾ ਰਿਸ਼ਤਾ ਫਾਈਨਲ ਹੋਣ ਦੇ ਚਾਂਸਸ ਬਣੇ ਹੋਏ ਆ। ਇਸ ਦੇ ਨਾਲ ਨਾਲ ਪਾਰਟਨਰ ਨਾਲ ਤੁਹਾਡੇ ਸੰਬੰਧ ਮਜ਼ਬੂਤ ਰਹਿਣਗੇ ਔਰ ਘਰ ਦੇ ਵਿੱਚ ਕੋਈ ਵਿਘਨ ਨਹੀਂ ਆਏਗਾ, ਸਭ ਕੁਝ ਠੀਕ ਰਹਿਣ ਵਾਲਾ ਹੈ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਆਪਣੀ ਮਦਰ ਦਾ ਆਸ਼ੀਰਵਾਦ ਲੈ ਕੇ ਘਰੋਂ ਜ਼ਰੂਰ ਜਾਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ। ਵ੍ਰਿਸ਼ਚਿਕ ਰਾਸ਼ੀਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਸਿਤਾਰਾ ਥੋੜ੍ਹਾ ਜਿਹਾ ਸਿਹਤ ਲਈ ਨੁਕਸਾਨ ਵਾਲਾ ਰਹਿਣ ਵਾਲਾ ਹੈ। ਸਿਹਤ ਥੋੜ੍ਹਾ ਜਿਹਾ ਡਾਊਨ ਜਾਏਗੀ। ਇਸ ਦੇ ਨਾਲ ਨਾਲ ਦੁਸ਼ਮਣ ਥੋੜ੍ਹਾ ਜਿਹਾ ਖੁੱਲ੍ਹ ਕੇ ਵਾਰ ਕਰਨ ਵਾਲੇ ਹੋਣਗੇ। ਦੁਸ਼ਮਣਾਂ ਤੋਂ ਬਚ ਕੇ ਰਹਿਣਾ ਅੱਜ ਦੇ ਦਿਨ ਤੁਸੀਂ। ਅੱਜ ਦੁਸ਼ਮਣ ਤੁਹਾਡਾ ਕੁਛ ਨਾ ਕੁਛ ਵਿਗਾੜ ਸਕਦੇ ਆ। ਇਸ ਲਈ ਕਰਨਾ ਕੀ ਹੈ, ਹਨੂੰਮਾਨ ਜੀ ਦੇ ਮੰਦਿਰ ਜਾ ਕੇ ਸੰਦੂਰ ਜ਼ਰੂਰ ਚੜਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਧਨੂ ਰਾਸ਼ੀ ਵਾਲਿਆਂ ਵਾਸਤੇ। ਧਨੂ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਸੰਤਾਨ ਹਾਨੀ ਦਾ ਯੋਗ ਬਣਿਆ ਹੋਇਆ। ਸੰਤਾਨ ਵੱਲੋਂ ਕੋਈ ਨੁਕਸਾਨ ਹੋ ਸਕਦਾ ਹੈ, ਸੰਤਾਨ ਦੀ ਸਿਹਤ ਖਰਾਬ ਹੋ ਸਕਦੀ ਹੈ, ਸੰਤਾਨ ਵੱਲੋਂ ਦਿੱਕਤ ਆ ਸਕਦੀ ਹੈ, ਲਵ ਲਾਈਫ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ, ਲਵ ਲਾਈਫ ਦੇ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਤੁਹਾਨੂੰ। ਸ਼ੇਅਰ ਮਾਰਕੀਟ ਦੇ ਵਿੱਚ ਨੁਕਸਾਨ ਦਾ ਮਾਹੌਲ ਬਣਿਆ ਹੈ, ਸ਼ੇਅਰ ਮਾਰਕੀਟ ਦੇ ਵਿੱਚ ਨੁਕਸਾਨ ਦੇ ਚਾਂਸਸ ਬਣੇ ਹੋਏ ਆ। ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਚਾਵਲਾਂ ਦਾ ਦਾਨ ਕਿਸੇ ਗਰੀਬ ਨੂੰ ਜ਼ਰੂਰ ਕਰਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮਕਰ ਰਾਸ਼ੀ ਵਾਲਿਆਂ ਵਾਸਤੇ। ਮਕਰ ਰਾਸ਼ੀ ਵਾਲੇ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਇਨਕਮ ਵਧਣ ਦੇ ਚਾਂਸਸ ਬਣੇ ਹੋਏ ਆ। ਇਨਕਮ ਵਧੇਗੀ, ਪੈਸਾ ਆਏਗਾ, ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਰਹੇਗਾ। ਪਰਿਵਾਰ ਦੇ ਵਿੱਚ ਜਿਹੜੀ ਪ੍ਰੋਬਲਮ ਚੱਲ ਰਹੀਆਂ ਸੀਗੀਆਂ, ਤਣਾਅ ਦੀ ਸਥਿਤੀ ਚੱਲ ਰਹੀ ਸੀ, ਉਹ ਠੀਕ ਹੋ ਜਾਏਗੀ। ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਮੱਥੇ ਦੇ ਉੱਪਰ ਕੇਸਰ ਤਿਲਕ ਜ਼ਰੂਰ ਲਗਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਕੁੰਭ ਰਾਸ਼ੀ ਵਾਲਿਆਂ ਵਾਸਤੇ। ਕੁੰਭ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਕੁੰਭ ਰਾਸ਼ੀ ਵਾਲਿਆਂ ਵਾਸਤੇ ਮਿਹਨਤ ਕਰਨ ਵਾਲਾ ਰਹੇਗਾ। ਕੋਈ ਛੋਟੀ ਮੋਟੀ ਯਾਤਰਾ ਹੋ ਸਕਦੀ ਹੈ। ਇਸ ਦੇ ਨਾਲ ਨਾਲ ਕੋਈ ਦੋਸਤ, ਸੱਜਣ, ਮਿੱਤਰ ਮਿਲ ਸਕਦੇ ਹੈ ਔਰ ਕੋਈ ਟੂਰ ਦਾ ਪਲਾਨ ਬਣ ਸਕਦਾ ਤੁਹਾਡਾ। ਤਾਂ ਇਸ ਕਰਕੇ ਅੱਜ ਦਾ ਦਿਨ ਥੋੜ੍ਹਾ ਜਿਹਾ ਐਫਰਟ ਵਾਲਾ ਰਹੇਗਾ, ਮਿਹਨਤ ਵਾਲਾ ਰਹੇਗਾ, ਪ੍ਰਯਾਸ ਕਰਨ ਵਾਲਾ ਰਹੇਗਾ, ਲੇਕਿਨ ਉਸ ਪ੍ਰਯਾਸ ਦੇ ਸਫਲਤਾ ਦੇ ਰਿਜ਼ਲਟ ਤੁਹਾਨੂੰ ਜ਼ਰੂਰ ਮਿਲਣਗੇ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਧਰਮ ਸਥਾਨ ਦੇ ਉੱਪਰ ਚਾਵਲਾਂ ਦਾ ਦਾਨ ਜ਼ਰੂਰ ਕਰਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮੀਨ ਰਾਸ਼ੀ ਵਾਲਿਆਂ ਵਾਸਤੇ। ਮੀਨ ਰਾਸ਼ੀ ਵਾਲੇ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਬੈਨੀਫਿਟ ਵਾਲਾ ਦਿਨ ਰਹੇਗਾ, ਸ਼ੇਅਰ ਮਾਰਕੀਟ 'ਚ ਪ੍ਰੋਫਿਟ ਦਾ ਦਿਨ ਰਹੇਗਾ, ਸਿਹਤ ਵਿੱਚ ਸੁਧਾਰ ਹੋਏਗਾ, ਇਸ ਦੇ ਨਾਲ ਨਾਲ ਪੈਸਾ ਆਏਗਾ। ਅਗਰ ਪੈਸਾ ਕਿਸੇ ਨੂੰ ਦਿੱਤਾ ਹੈ, ਉੱਧਰੋਂ ਵਾਪਿਸ ਆਉਣ ਦੇ ਚਾਂਸਸ ਬਣੇ ਹੋਏ ਹੈ। ਅੱਜ ਦਾ ਸਿਤਾਰਾ ਤੁਹਾਡੇ ਲਈ ਬਹੁਤ ਵਧੀਆ ਜਾਣ ਵਾਲਾ ਹੈ। ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਮੱਥੇ ਦੇ ਉੱਪਰ ਕੇਸਰ ਤਿਲਕ ਜ਼ਰੂਰ ਲਗਾਉਣਾ ਹੈ ਔਰ ਗਾਇਤਰੀ ਮੰਤਰ ਦਾ ਜਾਪ ਜ਼ਰੂਰ ਕਰਨਾ ਹੈ। ਅਗਰ ਇਹ ਉਪਾਅ ਕਰਕੇ ਚੱਲਦੇ ਹੋ ਤਾਂ ਡੈਫੀਨੇਟਲੀ ਤੁਹਾਡੀ ਲਾਈਫ ਦੇ ਵਿੱਚ ਕੋਈ ਪ੍ਰੋਬਲਮ ਤੁਹਾਨੂੰ ਨਹੀਂ ਆਏਗੀ। ਦੋਸਤੋ, ਇਹ ਸੀਗਾ ਬਾਰਾਂ ਰਾਸ਼ੀਆਂ ਦਾ ਹਾਲ ਜਿਹੜਾ ਤੁਹਾਨੂੰ ਮੈਂ ਦੱਸਿਆ। ਦੋਸਤੋ, ਜੇ ਤੁਸੀਂ ਮੈਨੂੰ ਮਿਲ ਕੇ ਆਪਣੇ ਮਸਲੇ ਹੱਲ ਕਰਨਾ ਚਾਹੁੰਦੇ ਹੋ, ਤੁਹਾਨੂੰ ਕੋਈ ਵੀ ਪ੍ਰੋਬਲਮ ਚੱਲ ਰਹੀ ਹੈ, ਕਿਸੇ ਤਰ੍ਹਾਂ ਦੀ ਵੀ ਦਿੱਕਤ ਚੱਲ ਰਹੀ ਹੈ, ਤਾਂ ਤੁਸੀਂ ਸਕਰੀਨ ਦੇ ਨੰਬਰਾਂ 'ਤੇ ਫੋਨ ਕਰਕੇ ਅਪਾਇੰਟਮੈਂਟ ਲੈ ਕੇ ਮੈਨੂੰ ਮਿਲ ਸਕਦੇ ਹੋ। ਅੱਜ ਦਾ ਪ੍ਰੋਗਰਾਮ ਇੱਥੇ ਖਤਮ ਕਰਦੇ, ਕੱਲ੍ਹ ਫਿਰ ਮਿਲਾਂਗੇ। ਨਮਸਕਾਰ।